ਹੈਲੋ, ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਵਿੱਚ ਸਵਾਗਤ ਹੈ। ਵਾਹਿਗੁਰੂ ਕਰੇ ਖੁਸ਼ ਰਹੋ, ਚੜ੍ਹਦੀ ਕਲਾ ਚ ਰਹੋ। ਸਭ ਤੋਂ ਪਹਿਲਾਂ ਤੁਹਾਨੂੰ ਬਹੁਤ ਸਾਰੀਆਂ ਬੰਦੀ ਛੋੜ ਦਿਵਸ ਦੀਆਂ ਮੁਬਾਰਕਾਂ ਜੀ। ਹੈਪੀ ਦੀਵਾਲੀ, ਖੁਸ਼ ਰਹੋ। ਤੇ ਇੱਧਰ ਆਪਾਂ ਲੈ ਕੇ ਆਏ ਸੀ ਜੀ, ਆ ਦੇਖੋ ਜੀ ਦੀਵੇ। ਮੈਂ ਕਿਹਾ ਚਲੋ ਸਵੇਰ ਦਾ ਟਾਈਮ ਸੀ, ਸਮਾਨ ਆਇਆ ਸੀ, ਦੀਵੇ ਵਗੈਰਾ ਲੈ ਕੇ ਆਏ ਸੀ। ਮੈਂ ਕਿਹਾ ਇਹਨਾਂ ਨੂੰ ਭਿਗੋ ਦਈਏ। ਸਾਰੇ ਜਣੇ ਭਿਗੋਂਦੇ ਹੁੰਦੇ ਆ ਨਾ, ਕਿਉਂਕਿ ਕਹਿੰਦੇ ਪਾਣੀ ਦੇ ਵਿੱਚ ਇਹਨਾਂ ਨੂੰ ਚੰਗੀ ਤਰ੍ਹਾਂ ਭਿਗੋ ਦਿਓ ਨਾ, ਤੇ ਫਿਰ ਇਹ ਤੇਲ ਬਹੁਤ ਘੱਟ ਪੀਂਦੇ ਆ। ਤੇ ਅਸੀਂ ਹਮੇਸ਼ਾ ਹੀ ਇਦਾਂ ਹੀ ਭਿਉਂਦੇ ਹੁੰਦੇ ਆ। ਤੇ ਇਹ ਲੈ ਕੇ ਆਏ ਸੀਗੇ ਜੀ। ਆਹ ਦੇਖੋ, ਛੋਟੇ ਛੋਟੇ ਦੀਵੇ, ਵੱਡੇ ਦੀਵੇ, ਚਲੋ ਸਾਰੇ ਲੈ ਕੇ ਆਏ ਆ। ਤੇ ਆਹ ਵਾਲੀ ਲੈ ਕੇ ਆਏ ਆ, ਦੇਖੋ ਜੀ, ਛੋਟੀ ਜਿਹੀ ਹਾਂਡੀ, ਛੋਟੀ ਜਿਹੀ ਹਾਂਡੀ ਲਿਆਏ ਆ ਦਾਲ ਵਾਸਤੇ। ਇਹਨੂੰ ਪਾਣੀ 'ਚ ਭਿਗੋ ਦੇਣਾ ਇਹਨੂੰ ਨਾ। ਇਹ ਜਿਹੜੀ ਹਾਂਡੀ ਆਪਾਂ ਭਿਗੋਣੀ ਹੁੰਦੀ ਹੈ ਨਾ, ਇਹਦੇ ਵਿੱਚ ਅਸੀਂ ਲੱਸੀ ਪਾ ਕੇ ਭਿਗੋਂਦੇ ਹੁੰਦੇ ਆ ਪਹਿਲਾਂ। ਇਹਨੂੰ ਹਾਲੇ ਨਹੀਂ ਮੈਂ ਭਿਗੋਉਂਗੀ, ਪਹਿਲਾਂ ਦੀਵੇ ਭਿਉਂਦੀ ਜਿਹੜੇ ਸਾਡੇ ਮੇਨ ਜ਼ਰੂਰੀ ਹੈ। ਤੇ ਇੱਧਰ ਸੀਗਾ ਸਮਾਨ, ਤੇ ਇੱਧਰ ਲਿਆਂਦੀ ਹੈ ਜੀ ਗੋਭੀ। ਆਪਾਂ ਬਣਾਵਾਂਗੇ, ਸਾਡੇ ਬਣਦੇ ਹੁੰਦੀ ਹੈ ਜੀ ਅੱਜ ਦੇ ਦਿਨ ਪਕੌੜੇ, ਕਿਉਂਕਿ ਸਾਡੇ ਘਰ ਤੇਲ ਸਾੜਦੇ ਹੁੰਦੇ ਆ ਜ਼ਰੂਰ। ਹਰ ਦੀਵਾਲੀ ਤੇ ਸਾਡੇ ਇੱਥੇ ਤੇਲ ਸਾੜਿਆ ਜਾਂਦਾ, ਇਹਨਾਂ ਦੇ ਇੱਥੇ ਰੀਤੀ ਰਿਵਾਜ ਹੈ। ਮਤਲਬ ਜਿਸ ਤਰ੍ਹਾਂ ਵੀ ਹੈ ਉਸੇ ਤਰ੍ਹਾਂ ਬਾਕੀ ਜੋ ਕਰਾਂਗੇ ਡੇਲੀ ਰੂਟੀਨ ਦੀ ਤਰ੍ਹਾਂ ਤੁਹਾਡੇ ਨਾਲ ਸ਼ੇਅਰ ਕਰਦੀ ਜਾਵਾਂਗੀ, ਠੀਕ ਹੈ ਜੀ। ਇਦਾਂ ਹੀ ਆਪਣਾ ਪਿਆਰ ਤੇ ਸਪੋਰਟ ਬਣਾਏ ਰੱਖਿਓ ਜੀ। ਤੇ ਗਾਇਜ਼, ਆਹ ਲੈ ਕੇ ਆਏ ਆ, ਸੱਚ ਤੁਹਾਨੂੰ ਦਿਖਾ ਦੇਵਾਂ ਮੈਂ। ਇਹ ਲੈ ਕੇ ਆਏ ਆਪਾਂ ਗੋਲਕ, ਇਹ ਗੋਲਕ ਲੈ ਕੇ ਆਏ ਆ, 80 ਰੁਪਏ ਦੀ ਗੋਲਕ ਲਿਆਂਦੀ ਹੈ। ਦੇਖੋ ਕਿੰਨੀ ਸੋਹਣੀ ਤੇ ਹੱਥ ਦੀ ਕਾਰਾਗਰੀ ਦੇਖ ਲਓ ਤੁਸੀਂ, ਕਿੰਨੀ ਪਿਆਰੀ ਕੀਤੀ ਹੋਈ ਹੈ ਨਾ, ਉੱਤੇ ਪੇਂਟ ਵੀ ਕੀਤਾ ਹੋਇਆ। ਇਹ ਦੋ ਟਾਹਣੀਆਂ ਲਿਆਂਦੀਆਂ ਮੈਂ ਤੇ ਪਹਿਲਾਂ ਲਗਾਉਣੀਆਂ ਨੇ। ਲਓ ਜੀ, ਇੱਧਰ ਆਪਾਂ ਬਣਾ ਲੈਂਦੇ ਹਾਂ ਆਪਣੀ ਫਟਾਫਟ ਸਬਜ਼ੀ। ਪਹਿਲਾਂ ਬਣਾਉਣ ਲੱਗੀ ਸੀ ਮੈਂ ਪਨੀਰ ਦੀ ਸਬਜ਼ੀ, ਫਿਰ ਮੈਂ ਕਿਹਾ ਬਹੁਤ ਸਾਰੇ ਕੰਮ ਹੋ ਜਾਣਗੇ, ਫਿਰ ਸਾਡੇ ਕੋਲ ਟਾਈਮ ਨਹੀਂ ਹੋਏਗਾ। ਤੇ ਇੱਧਰ ਆਪਾਂ ਮਸਾਲਾ ਆਪਣਾ ਕਰ ਲੈਂਦੇ ਹਾਂ ਤਿਆਰ। ਕਿਹਦਾ ਫੋਨ ਆ ਗਿਆ? ਤੇ ਲਓ ਜੀ, ਇੱਧਰ ਆਪਾਂ ਹੁਣ ਮਸਾਲਾ ਕਰ ਲੈਂਦੇ ਹਾਂ ਤਿਆਰ ਗ੍ਰਾਈਂਡਰ 'ਚ। ਮੈਨੂੰ ਇੱਕ ਭੈਣ ਨੇ ਕਮੈਂਟ ਕੀਤਾ ਸੀ ਕਿ ਇਹਨੂੰ ਔਰਪੈਟ ਨਹੀਂ, ਗ੍ਰਾਈਂਡਰ ਕਹਿੰਦੇ ਆ। ਮੈਨੂੰ ਪਤਾ ਜੀ, ਔਰਪੈਟ ਨਹੀਂ, ਗ੍ਰਾਈਂਡਰ ਹੀ ਕਹਿੰਦੇ ਆ, ਪਰ ਮੈਂ ਬਸ ਜ਼ਿਆਦਾਤਰ ਔਰਪੈਟ ਹੀ ਕਹਿੰਦੀ ਹੁੰਦੀ ਆ। ਮੈਨੂੰ ਪਤਾ ਇਹਦਾ ਨਾਮ ਕੰਪਨੀ ਦਾ ਔਰਪੈਟ ਹੈ, ਬਸ ਇਹਦਾ ਨਾਮ ਹੀ ਮੈਂ ਔਰਪੈਟ ਰੱਖਿਆ ਹੋਇਆ। ਤੇ ਲਓ ਜੀ, ਇੱਧਰ ਸਾਡਾ ਤੇਲ ਹੋ ਗਿਆ ਗਰਮ। ਹੁਣ ਆਪਾਂ ਆਪਣਾ ਮਸਾਲਾ ਭੁੰਨ ਲੈਂਦੇ ਆ ਪਹਿਲਾਂ। ਤੇ ਲਓ ਜੀ, ਇਹ ਮੈਂ ਅਦਰਕ ਤੇ ਹਰੀਆਂ ਮਿਰਚਾਂ ਦਾ ਬਣਾ ਕੇ ਰੱਖਿਆ ਹੈ ਜੀ ਪੇਸਟ। ਇਹ ਮੈਨੂੰ ਵਧੀਆ ਲੱਗਦਾ, ਇੱਦਾਂ ਹੀ ਬਣਾ ਕੇ ਰੱਖ ਲੈਂਦੀ ਹੁੰਦੀ ਹਾਂ, ਠੀਕ ਹੈ ਜੀ। ਇੱਧਰ ਆਪਾਂ ਹੁਣ ਪਾ ਲੈਂਦੇ ਆਪਣਾ ਨਮਕ ਮਿਰਚ।
ਤੇ ਲਓ ਜੀ, ਇੱਧਰ ਸਾਡਾ ਭੁੱਜ ਗਿਆ ਮਸਾਲਾ। ਇਹ ਆਪਾਂ ਘਰ ਦਾ ਪਨੀਰ ਬਣਾਇਆ ਹੋਇਆ ਸੀ, ਠੀਕ ਹੈ ਜੀ। ਮੈਂ ਕਿਹਾ ਚਲੋ ਇਹ ਹੁਣ ਆਪਾਂ ਕਰ ਦਿੰਦੇ ਹਾਂ। ਕਈ ਨਾ ਫਰਾਈ ਕਰਕੇ ਬਣਾਉਂਦੇ ਹੁੰਦੇ ਆ ਤੇ ਪਰ ਸਾਨੂੰ ਇਦਾਂ ਹੀ ਵਧੀਆ ਲੱਗਦਾ। ਇੱਧਰ ਆਪਾਂ ਕਰਨ ਲੱਗੇ ਹਾਂ ਪਕੌੜਿਆਂ ਦੀ ਤਿਆਰੀ, ਠੀਕ ਹੈ ਜੀ। ਆਪਾਂ ਦੂਜੇ ਕੰਮ ਨਿਬੇੜ ਲਏ ਸੀਗੇ। ਮੈਂ ਕਿਹਾ ਚਲੋ ਆਲੂ, ਪਿਆਜ਼ ਵਗੈਰਾ ਸਾਰਾ ਕੁਝ ਪਹਿਲਾਂ ਮਟੀਰੀਅਲ ਕੱਟ ਕੇ ਰੱਖ ਲਈਏ, ਫਿਰ ਆਪਾਂ ਆਰਾਮ ਨਾਲ ਬਣਾ ਲਾਂਗੇ। ਤੇ ਤੁਹਾਨੂੰ ਪਤਾ ਹੀ ਹੈ ਦੀਵਾਲੀ ਵਾਲੇ ਦਿਨ ਬਹੁਤ ਸਾਰੇ ਕੰਮ ਹੁੰਦੇ ਨੇ ਤੇ ਬਿਲਕੁਲ ਵੀ ਟਾਈਮ ਨਹੀਂ ਹੁੰਦਾ। ਇਸ ਕਰਕੇ ਮਸਾਲਾ ਕੱਟਿਆ ਹੋਏਗਾ, ਟੈਨਸ਼ਨ ਫ੍ਰੀ ਹੋ ਜਾਂਗੇ। ਤੇ ਉਧਰ ਆਪਾਂ ਹਲੇ ਦੀਵੇ ਪਾਣੇ ਨੇ ਜੀ ਸੁੱਕਣੇ, ਠੀਕ ਹੈ ਜੀ। ਇਸੇ ਤਰ੍ਹਾਂ ਹੀ ਆਪਣਾ ਪਿਆਰ ਤੇ ਸਪੋਰਟ ਬਣਾਏ ਰੱਖਿਓ, ਤਦ ਤੱਕ ਤੁਸੀਂ ਬਣੇ ਰਹੋ ਗਾਇਜ਼। ਮਿਲਦੇ ਆ ਤੁਹਾਨੂੰ ਹੋਰ ਕੰਮਾਂ ਦੇ ਨਾਲ। ਉਹ ਤੇਰਾ ਬਚ ਗਿਆ। ਆਪਣੀ ਗੋਭੀ ਆ ਦੇਖੋ ਜੀ, ਇੱਧਰ ਆਪਣੀ ਗੋਭੀ ਕੱਟ ਲਈ ਸੀ, ਠੀਕ ਹੈ ਜੀ। ਸਾਰਿਆਂ 'ਚ ਆਪਣਾ ਆਲੂ, ਇਹ ਪਿਆਜ਼, ਠੀਕ ਹੈ ਜੀ। ਉਧਰ ਪਾਲਕ ਲਿਆਂਦੀ ਹੋਈ ਹੈ, ਇਹਦੇ 'ਚ ਮਿਕਸ ਕਰ ਲੈਂਦੇ ਆ ਪਹਿਲਾਂ ਆਪਾਂ। ਜਦੋਂ ਵੀ ਤੁਸੀਂ ਕਦੀ ਗੋਭੀ ਵਾਲੇ ਪਕੌੜੇ ਜਾਂ ਕਿਸੇ ਚੀਜ਼ ਵਾਲੇ ਬਣਾਉਣੇ ਹੋਣ ਨਾ, ਥੋੜਾ ਜਿਹਾ ਜੇਕਰ ਤੁਸੀਂ, ਕਈਆਂ ਦਾ ਹੁੰਦਾ ਕਿ ਮਿੱਠਾ ਸੋਡਾ ਨਹੀਂ ਮਤਲਬ ਪਾਣਾ, ਮਿੱਠਾ ਸੋਡਾ ਹਲਕਾ ਜਿਹਾ ਪਾ ਲਿਆ ਕਰੋ, ਇਹਦੇ ਨਾਲ ਨਾ ਪਕੌੜੇ ਬਿਲਕੁਲ ਸੌਫਟ ਸੌਫਟ ਬਣਦੇ ਆ, ਠੀਕ ਹੈ ਜੀ। ਪਹਿਲਾਂ ਆਪਾਂ ਇਹਨੂੰ ਇਹਦੀ ਪਾ ਲਈਏ ਆਪਣੇ ਟੇਸਟ ਅਨੁਸਾਰ। ਹਰੀਆਂ ਮਿਰਚਾਂ ਰਹਿ ਗਈਆਂ, ਜੀਰਾ, ਸਾਬਤ ਧਨੀਆ। ਮਿਕਸ ਕਰਦੇ ਮਿਕਸ ਬਣਾ ਲੈਂਦੇ ਆ, ਕਿਉਂਕਿ ਮਿਕਸ ਠੀਕ ਰਹਿਣਗੇ। ਸਾਰੇ ਇੱਕੋ ਵਾਰੀ ਮਿਕਸ ਕਰ ਲੈਂਦੇ ਹਾਂ। ਔਰ ਫਿਰ ਬਾਰ-ਬਾਰ ਪੰਗੇ ਲੈਣਾ। ਰਲਾਣੇ ਮੁਸ਼ਕਲ ਹੋ ਜਾਣਗੇ।
ਤੇ ਲੋ ਗਾਇਜ਼, ਅੱਜ ਬੜਾ ਫਟਾਫਟ ਸਾਨੂੰ ਕੰਮ ਕਰਨਾ ਪੈ ਰਿਹਾ ਤੇ ਮੈਂ ਸਾਰਾ ਜਿਹੜਾ ਜਿੰਨਾ ਸੀਗਾ ਵਿੱਚੇ ਹੀ, ਪਹਿਲਾਂ ਮੈਂ ਸੋਚ ਰਹੀ ਸੀ ਅਲੱਗ-ਅਲੱਗ ਕਰੂੰਗੀ, ਹੁਣ ਮੈਂ ਸਾਰੇ ਵਿੱਚੇ ਹੀ ਮਿਕਸ ਕਰਤੇ ਆ, ਠੀਕ ਹੈ ਜੀ। ਹੁਣ ਆਪਾਂ ਬਾਹਰ ਚੁੱਲ੍ਹੇ ਤੇ ਬਣਾਵਾਂਗੇ, ਕਿਉਂਕਿ ਇੱਥੇ ਤੇ ਸਾਡਾ ਇੰਨੇ ਸਾਰੇ ਪਕੌੜੇ ਬਣਨੇ ਨਹੀਂ ਹੈਗੇ, ਬਾਹਰ ਬਣਾਵਾਂਗੇ, ਠੀਕ ਹੈ ਜੀ। ਤੇ ਇੱਧਰ ਸਾਰਾ ਮਿਕਸ ਆਪਾਂ ਕਰ ਲਿਆ, ਠੀਕ ਹੈ ਜੀ। ਤੁਸੀਂ ਕਿੰਨਾ ਕਿੰਨਾ ਦੇ ਘਰ ਪਕੌੜੇ ਬਣਦੇ ਆ, ਮੈਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਚਲੋ ਜੀ, ਹੁਣ ਆਪਾਂ ਚੱਲਦੇ ਆ ਆਪਣਾ ਚੁੱਲ੍ਹੇ। ਤੇ ਲਓ ਜੀ, ਇੱਧਰ ਬਲ ਗਈ ਸਾਡੀ ਅੱਗ, ਆਪਾਂ ਧਰਤੀ ਸੀ ਕੜਾਹੀ। ਹੁਣ ਆਪਾਂ ਇਹਦੇ ਵਿੱਚ ਪਾ ਦਿੰਦੇ ਆ ਜੀ ਤੇਲ। ਸਾਡਾ ਵਧੀਆ ਤਰੀਕੇ ਨਾਲ ਤੇਲ ਸੜ ਜਾਏਗਾ। ਪੂਰਾ ਡਰਮ ਪਲਟਾ ਛੱਡੇ। ਲਓ ਜੀ, ਇੱਧਰ ਤੇਲ ਸਾਡਾ ਸੜ ਗਿਆ। ਦੇਖੋ, ਤੇਲ ਵਧੀਆ ਤਰੀਕੇ ਨਾਲ ਗਰਮ ਹੋ ਗਿਆ, ਠੀਕ ਹੈ ਜੀ। ਮੈਨੂੰ ਬਲਕਿ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਕਿ ਕਿੰਨਾ ਕਿੰਨਾ ਦੇ ਰੀਤ ਹੈ ਕਿ ਤੇਲ ਸਾੜਦੇ ਆ ਦੀਵਾਲੀ ਵਾਲੇ ਦਿਨ। ਸਾਡੇ ਘਰ ਅੱਜ ਦੇ ਦਿਨ, ਦੀਵਾਲੀ ਵਾਲੇ ਦਿਨ ਤੇਲ ਵੀ ਜ਼ਰੂਰ ਸਾੜਦੇ ਆ ਤੇ ਪਕੌੜੇ ਵੀ ਇਸੇ ਤਰ੍ਹਾਂ ਹੀ ਖੁੱਲੇ ਡੁੱਲੇ ਬਣਦੇ ਆ। ਮਤਲਬ ਰਿਵਾਜ ਹੁੰਦਾ ਆਪਣਾ ਆਪਣਾ, ਠੀਕ ਹੈ ਜੀ। ਹੁਣ ਆਪਾਂ ਆਪਣਾ ਦੇਖੋ, ਤੇਲ ਬਿਲਕੁਲ ਗਰਮ ਹੋ ਗਿਆ ਤੇ ਹੁਣ ਆਪਾਂ ਆਪਣੇ ਪਾ ਦਿੰਦੇ ਆ ਜੀ ਪਕੌੜੇ। ਜੇਕਰ ਤੁਸੀਂ ਇਹਨੂੰ ਦੁਬਾਰਾ ਰਾੜਨੇ ਆ ਨਾ, ਪਹਿਲਾਂ ਕੱਚੇ ਕੱਚੇ ਵੀ ਆਪਾਂ ਕੱਢ ਸਕਦੇ ਆ। ਝੱਗ ਬੜੀ ਹੋ ਰਹੀ ਹੈ। ਤੇ ਉਧਰ ਸਾਡੇ ਹੁਣ ਆਉਣ ਵਾਲੀਆਂ ਜੀ ਮਠਿਆਈਆਂ, ਗਏ ਹੋਏ ਆ, ਪਟਾਕੇ ਵਗੈਰਾ ਲੈ ਕੇ ਆਣਗੇ ਸਾਰੇ ਜਣੇ। ਮੈਂ ਕਿਹਾ ਚਲੋ ਤਦ ਤੱਕ ਆਉਣ ਤੋਂ ਪਹਿਲਾਂ ਇਹਨਾਂ ਦੇ ਆਪਾਂ ਪਕੌੜਿਆਂ ਦਾ ਕੰਮ ਨਿਬੇੜ ਲਈਏ। ਚਾਹੇ ਅਸੀਂ ਕੱਚੇ ਪੱਕੇ ਜੇ ਕੱਢ ਕੇ ਰੱਖ ਲਾਂਗੇ ਹਨਾ, ਫਿਰ ਆਪਾਂ ਆਰਾਮ ਨਾਲ ਜਦੋਂ ਮਰਜ਼ੀ ਰਾੜ ਸਕਦੇ ਆ ਤੇਲ ਰੱਖ ਕੇ। ਅਮਰਤ, ਹਰੀਆਂ ਮਿਰਚਾਂ ਯਾਦ ਹੀ ਨਹੀਂ ਰਹੀਆਂ, ਕੱਟ ਕੇ ਲੈ ਆਵੋਗੇ ਲੰਬੀਆਂ ਲੰਬੀਆਂ, ਮੈਨੂੰ ਫੜਾ ਦੇ ਹੈਂ। ਤੇ ਲਓ ਜੀ, ਇੱਧਰ ਸਾਡੇ ਆ ਦੇਖੋ ਪਕੌੜੇ ਬਣ ਗਏ ਨੇ। ਜੇਕਰ ਇਹਨਾਂ ਨੂੰ ਪਹਿਲਾਂ ਦੁਬਾਰਾ ਰਾੜਨਾ, ਫਿਰ ਤਾਂ ਆਪਾਂ ਕੱਚੇ ਲਾਹ ਲੈਂਦੇ। ਹੁਣ ਮੈਂ ਇਹ ਸੁੱਚੇ ਕੱਢਣੇ ਨੇ, ਕਿਉਂਕਿ ਫਿਰ ਨਾ ਨਮਕ ਦਾ ਨਹੀਂ ਪਤਾ ਲੱਗਣਾ ਜ਼ਿਆਦਿਆਂ 'ਚ। ਤੇ ਲਓ ਜੀ, ਇੱਧਰ ਆਪਾਂ ਹੁਣ ਕਰ ਲੈਂਦੇ ਹਾਂ ਪਾਲਕ ਆਈ ਕੱਟ ਕੇ ਆ ਗਈ। ਪਾਲਕ ਵੀ ਹੁਣ ਮਿਕਸ ਕਰਦੇ ਹਾਂ। ਸਰਦਾਰ ਜੀ ਨੇ ਕੱਟੀ ਪਾਲਕ। ਪਾਲਕ ਦੇ ਵੀ ਜ਼ਰੂਰ ਕਹਿੰਦੇ ਖਾਣੇ ਪਕੌੜੇ। ਇਹਦੇ 'ਚ ਉਹ ਵੀ ਪਏਗਾ, ਬੇਸਣ ਵੀ ਹੋਰ ਪਏਗਾ ਥੋੜਾ।
ਤੇਲ ਪਤਾ ਨਹੀਂ ਕਿਉਂ ਹਰਿਆ ਹਰਿਆ ਜਿਹਾ ਹੀ ਹੋ ਗਿਆ। ਤੇ ਲਓ ਜੀ, ਸਾਡਾ ਤੇਲ ਬਾਹਰ ਨਿਕਲਿਆ ਤੇ ਦੇਖ ਲਓ ਕਿੱਡੀ ਜਲਦੀ ਅੱਗ ਫੜੀ ਏ ਤੇ ਅੱਗ ਬਹੁਤ ਜ਼ਿਆਦਾ ਤੇਜ਼ ਹੋ ਗਈ। ਤੇ ਗਰਮੀ ਦੇਖ ਲਓ ਅੱਜ ਕੱਲ੍ਹ ਦੀ, ਮਤਲਬ ਕਿੰਨੀ ਗਰਮੀ ਹੋ ਗਈ ਏ। ਪਹਿਲਾਂ ਕਦੀ ਨਹੀਂ ਸੀ ਸੁਣਿਆ ਵੀ ਦੀਵਾਲੀ ਦੇ ਉੱਤੇ ਕਦੀ ਗਰਮੀ ਹੁੰਦੀ ਸੀ, ਹਨਾ? ਬਹੁਤ ਗਰਮੀ ਹੋਣ ਲੱਗ ਗਈ ਹੁਣ। ਅਮਰਤ, ਮੇਰੇ ਦਿਮਾਗ 'ਚ ਇੱਕ ਗੱਲ। ਤੇ ਲਓ ਜੀ, ਇੱਧਰ ਲਾਈਟ ਵੀ ਚਲੀ ਗਈ ਤੇ ਸ਼ਾਮ ਹੋ ਗਈ ਏ। ਤੇ ਦੇਖ ਲਓ, ਦੀਵਾਲੀ ਵਾਲੇ ਦਿਨ ਲਾਈਟ ਨਹੀਂ ਬੰਦ ਕਰਨੀ ਚਾਹੀਦੀ ਸੀ। ਤੇ ਇੱਧਰ ਆਪਣਾ ਰਹਿ ਗਿਆ ਥੋੜ੍ਹਾ ਜਿਹਾ, ਆਪਾਂ ਪਟਾਕੇ ਬਣਾ ਲਏ ਨੇ। ਆਹ ਦੇਖੋ ਜੀ, ਸਾਡੇ ਪਕੌੜੇ ਬਣ ਕੇ ਹੋ ਗਏ ਤਿਆਰ। ਆ ਗਈ, ਚਲੋ ਸ਼ੁਕਰ ਹੈ ਜੀ, ਲਾਈਟ ਵੀ ਆ ਗਈ ਸਾਡੀ। ਤੇ ਲਓ ਜੀ, ਇੱਧਰ ਆਪਣੇ ਹੁਣ ਦੀਵਿਆਂ ਦੀ ਤਿਆਰੀ ਕਰਨੀ ਹੈ। ਦੀਵੇ ਮੈਂ ਤੇਲ ਪਾਣਾ, ਦੀਵੇ ਦੂਵੇ ਤਿਆਰ ਕਰਕੇ ਰੱਖ ਆਈ ਸੀ, ਸੁੱਕ ਗਏ ਸਾਡੇ ਦੀਵੇ, ਠੀਕ ਹੈ ਜੀ। ਤੇ ਬਾਕੀ ਤਦ ਤੱਕ ਤੁਸੀਂ ਬਣੇ ਰਹੋ, ਮਿਲਦੇ ਤੁਹਾਨੂੰ ਹੋਰ, ਦੇਖਦੇ ਹਾਂ ਜੀ ਜੋ ਫਿਰ ਮੱਥਾ ਟੇਕਾਂਗੇ। ਤੇ ਲਓ ਜੀ, ਪਕੌੜੇ ਆਪਣੇ ਬਣ ਚੁੱਕੇ ਨੇ ਤੇ ਇੱਧਰ ਬਣਾਈ ਹੈ ਜੀ ਚਾਹ। ਜਿਹਨੇ ਜਿਹਨੇ ਪੀਣੀ ਆ ਜਾਓ, ਚਾਹ ਪੀ ਲਓ। ਤੇ ਇਹ ਸਾਡਾ ਤੇਲ ਬਹੁਤ ਬਚ ਗਿਆ ਕਿਉਂਕਿ ਤੇਲ ਬਹੁਤ ਜ਼ਿਆਦਾ ਪੈ ਗਿਆ ਸੀ ਮੇਰੇ ਕੋਲੋਂ। ਇੱਧਰ ਆ ਗਈ ਹੈ ਮਠਿਆਈ, ਹੁਣ ਆਪਾਂ ਮੱਥਾ ਟੇਕ ਲੈਂਦੇ ਹਾਂ, ਠੀਕ ਹੈ ਜੀ। ਉੱਧਰ ਅਮਰਤ ਨੂੰ ਲਾਇਆ ਮੈਂ ਬੱਤੀਆਂ ਬਣਾਉਣ। ਤੇ ਲਓ ਜੀ, ਆਹ ਦੇਖੋ ਜੀ, ਇਹ ਬਣਾਈਆਂ ਅਮਰਤ ਕੌਰ ਨੇ ਬੱਤੀਆਂ। ਆਹ ਦੇਖ ਲਓ, ਦੇਖੋ, ਇਹਨੂੰ ਬੱਤੀਆਂ ਬਣਾਈਆਂ ਨੇ ਅਮਰਤ ਕੌਰ ਨੇ। ਦੀਵਾਲੀ ਕੱਲ੍ਹ ਦੀ। ਹਾਂਜੀ, ਹਾਂਜੀ, ਪਰ ਮੱਥਾ ਤੇ ਅੱਜ ਸਾਡੇ ਮੱਸਿਆ ਮੱਸਿਆ ਦਾ ਟਿਕਦਾ, ਫਿਰ ਮੱਸਿਆ ਦਾ ਸਵੇਰੇ ਟੇਕਣਾ। ਹਾਂ, ਬਸ ਇਹੀ ਸੋਚਿਆ, ਹੁਣ ਇਹੀ ਕਰਾਂਗੇ, ਹੋਰ ਕਿਆ। ਮੈਂ ਤਾਂ ਸਗੋਂ ਆਪਣਾ ਲਾਈਟਾਂ ਆਹ ਵਾਲੀਆਂ ਤਾਂ ਲਗਾ ਦੇ ਨਿਸ਼ਾਨ ਬੇਟੇ, ਆਹ ਤਾਂ ਬੱਤੀਆਂ ਵੀ ਤੈਨੇ ਵੱਡੀਆਂ ਵੱਡੀਆਂ ਬਣਾ ਛੱਡੀਆਂ। ਛੋਟੀ ਬੋਤਲ ਚ ਹੋਣਾ ਚਾਹੀਦਾ।
ਸਤਿ ਸ੍ਰੀ ਅਕਾਲ। ਕੀ ਹਾਲ ਚਾਲ?
ਤੇ ਉਰੇ ਮੂਰੇ ਦੇ ਵਿਚਕਾਰ, ਬਸ ਸਾਈਡ ਜੀ ਕੋਨੇ ਚ ਤਰ੍ਹਾਂ। ਚਲ।
ਦਸਵੇਂ ਪਾਤਸ਼ਾਹ ਪੂਜਾ ਗੁਰ ਗੋਬਿੰਦ।
ਹਾਂ, ਬਣਾਓ, ਦੇਖ ਦੇਖ।
ਚਲਾਣੇ ਵਾਸਤੇ ਲਿਆਇਆ ਯਾਰ। और क्या चलाने।
ਵਾਓ।
वो साउथ साइड था।
ਉਹ ਲੈ ਲਓ ਬੱਚੇ, ਮੋਮਬੱਤੀ, ਮੋਮਬੱਤੀ ਨਾਲ ਚਲਾਓ। ਇਹ ਹੈ ਕਿ ਨਹੀਂ, ਵੱਜਦਾ ਜ਼ਬਰਦਸਤ ਹੈ। ਵਾਓ, ਕਿੰਨਾ ਸੋਹਣਾ ਲੱਗਦਾ।
ਲੜੀ ਸੀ ਲਿਆ।
ਏਦਾਂ ਦੇ ਸੋਹਣੇ ਲੱਗਦੇ ਆ। ਹਰਸ਼, ਤੇਰੇ ਵਿਆਹ ਨੂੰ ਏਦਾਂ ਦੇ ਹੀ ਲਾਵਾਂਗੇ।
ਉੱਥੇ ਤੇ ਕਿੰਨੇ ਵਜਾ ਤੇ ਇਦਾਂ ਦੇ, ਇਹੀ ਲੈ ਕੇ ਆਏ।
ਮੈਂ ਹੀ ਕਿਹਾ ਸੀ, ਮੈਂ ਕਿਹਾ ਤਾਂ ਸੋਹਣੇ ਲੱਗਦੇ ਆ ਸਾਨੂੰ।
ਆਪਣੇ ਘਰ ਨਹੀਂ ਸੋਹਣੇ।
ਹਾਂ। ਚਾਚੀ।
ਉਹ
ਖੁਸ਼ ਬੋਲ। ਅੱਛਾ, ਉੱਪਰ ਜਾ ਕੇ ਬੋਲਿਆ।
ਸੈਲਫੀ ਸੁਲਫੀ ਬਣਾ, ਵਧੀਆ ਬਣਾ ਕੇ
ਉੱਪਰ ਜਾਊਗਾ?
ਹਾਂਜੀ, ਉੱਪਰ ਜਾਊਗਾ ਇਹ। ਕਿੰਨੇ ਚੱਲੂਗੇ ਤਾਂ 15-20।
ਅੱਛਾ, 30 ਕਹਿੰਦਾ ਪਿਆ ਤਾਂ।
ਲੱਗ ਗਈ ਬਸ, ਹੁਣ ਕਹਿਣਾ ਕੀ ਹੈ।
ਹੈਪੀ ਦੀਵਾਲੀ।
ਹੈਪੀ ਦੀਵਾਲੀ। ਚੱਲਿਆ ਹੀ ਨਹੀਂ ਹਾਲੇ। ਚੱਲਿਆ ਹੀ ਨਹੀਂ ਬੁੱਗੇ। ਚੱਲ ਗਿਆ, ਚੱਲ ਗਿਆ, ਚੱਲ ਗਿਆ। ਚੱਲ, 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 ਚੱਲ ਗਿਆ। ਵਾਓ, ਓਏ ਇੱਥੇ ਚੱਲੀ ਜਾਂਦਾ। ਅੱਛਾ। ਅੱਛਾ, ਉੱਪਰ ਵੀ ਜਾਂਦਾ ਹੈ। ਏਦਾਂ ਚਾ ਬਣਦਾ, ਥੱਲੋਂ ਦੀ ਨਿਕਲ ਕੇ। ਵਾਓ। ਹਾਏ, ਕਿੰਨਾ ਸੋਹਣਾ ਲੱਗ ਰਿਹਾ। ਸਾਡੇ ਨਾ ਵਾਲ।
ਹੈਂ? ਹਾਂ।
ਮੈਂ ਆਪਣੇ ਪਾਪੇ ਨੂੰ।
ਤੇ ਲਓ ਜੀ, ਆਪਾਂ ਪਹੁੰਚ ਗਏ ਹਾਂ ਗੁਰਦੁਆਰਾ ਸਾਹਿਬ ਤੇ ਤੁਸੀਂ ਦੇਖ ਰਹੇ ਹੋ ਕਿੰਨਾ ਰਸ਼, ਕੁਛ ਦੀਵਾਲੀ ਕਰਕੇ ਪਤਾ ਨਹੀਂ ਮੱਥਾ ਟੇਕਣ ਆਏ ਆ ਸਾਰੇ, ਹਰ ਕੋਈ ਆਇਆ ਹੈ, ਦੇਖ ਲਓ। ਇੱਥੇ ਗੁਰੂ ਸਾਹਿਬ ਦੀ ਬਹੁਤ ਜ਼ਿਆਦਾ ਮਾਨਤਾ ਹੈ। ਗੁਰੂ ਤੇਗ ਬਹਾਦਰ ਜੀ ਦਾ ਗੁਰਦੁਆਰਾ ਸਾਹਿਬ ਹੈ। ਇੱਥੇ ਗੁਰੂ ਤੇਗ ਬਹਾਦਰ ਜੀ ਨੇ ਨਾ ਘੋੜਾ ਬੰਨ੍ਹਿਆ ਸੀ ਆਪਣਾ। ਸਾਡੇ ਇੱਥੇ ਝਿਵਰੇੜੀ ਸਾਹਿਬ ਬੋਲਦੇ ਆ। ਬਹੁਤ ਮੰਨਤ ਪੂਰੀ ਹੁੰਦੀ ਇੱਥੇ, ਜਿਹੜਾ ਵੀ ਕੋਈ ਸੱਚੇ ਮਨ ਨਾਲ ਅਰਦਾਸ ਕਰਦਾ, ਹਰ ਇੱਕ ਮੰਨਤ ਪੂਰੀ ਹੁੰਦੀ ਹੈ।
ਲੋ ਜੀ, ਇੱਧਰ ਆਇਆ ਲੱਡੂ ਸਿੰਘ ਵੀ ਆ ਗਿਆ। आज तो सरदार जी कुर्ता पजामा पा के आए हैं। आइए, आज तो कुर्ता पजामा पा रखा है। ਐਵੇਂ ਥੋੜਾ ਕਹਿ ਦੇ।
ਪਾ ਰੱਖਾ ਹੈ।
ਹੋਰ ਪਾ ਰੱਖਾ ਹੈ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ
ਇੰਨੀ ਵਧੀਆ ਸੀ ਉਹ ਕਾਤੇ ਚੱਲਦੀ।
ਛੇਵਾਂ ਵਾਰ ਜਿਹੜਾ ਆਪਣੇ ਆਪ ਨੂੰ ਗੁਰੂ ਵੀ ਕਹਾਉਂਦਾ ਹੈ, ਹਰਗੋਬਿੰਦ ਸਾਹਿਬ ਮਹਾਰਾਜ। ਸਿੱਖਾਂ ਨੂੰ ਪਰਵਾਨ ਨੂੰ ਸੱਦ ਕੇ ਇਤਿਹਾਸਕਾਰ ਲਿਖਦਾ 700 ਦੇ ਕਰੀਬ ਫੌਜਾਂ ਨੂੰ ਨਾਲ ਲੈ ਕੇ ਸਤਿਗੁਰੂ ਜੀ ਹਰਗੋਬਿੰਦ ਪਾਤਸ਼ਾਹ ਮਹਾਰਾਜ ਧਰਤੀ ਤਾਂ ਗੁਰੂ ਤੇਗ ਬਹਾਦਰ ਮਹਾਰਾਜ ਨੇ ਆਪਣੇ ਮੁਬਾਰਕ ਚਰਨ ਪਾਏ ਨੇ। ਸਾਧ ਸੰਗਤ, ਆ ਸਾਰਾ ਇਲਾਕਾ ਹੀ ਸੋ ਥਾਂ ਥਾਂ ਹੱਲਾ। ਉਸ ਧਰਤੀ ਨੂੰ ਸਤਿਗੁਰਾਂ ਨੇ ਭਾਗ ਲਾਈ, ਪਵਿੱਤਰ ਕੀਤਾ ਤੇ ਸਿਪਾਹੀ ਵਜ਼ੀਰ ਖਾਨ ਨੇ ਜਾ ਕੇ ਬਾਦਸ਼ਾਹ ਨੂੰ ਜਾ ਕੇ ਦੱਸਿਆ, ਮਹਾਰਾਜ ਪਹੁੰਚ ਗਏ ਹਨ। ਮਿਲਣ ਦਾ ਸਮਾਂ ਨਿਯਤ ਹੋਇਆ। ਬਾਦਸ਼ਾਹ ਕਹਿੰਦੇ, ਕੋਈ ਗੱਲ ਨਹੀਂ, ਕੱਲ੍ਹ ਨੂੰ। ਪ੍ਰਤੱਖ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਦੇ ਦਰਸ਼ਨ ਦੀਦਾਰੇ।
ਤਾਂ ਹੀ ਤਾਂ ਬੁੱਝਦੀ।
ਸਾਧ ਸੰਗਤ, ਮਾਤੇ ਦਾ ਬਾਦਸ਼ਾਹ, ਹਿੰਦੁਸਤਾਨ ਦਾ ਬਾਦਸ਼ਾਹ ਦਰਸ਼ਨ ਕਰ ਰਹੇ ਹੈ ਤੇ ਸਿਰ ਝੁਕਾ ਕੇ ਨਮਸਕਾਰ ਕੀਤੀ ਮਹਾਰਾਜ। ਤੇ ਸਤਿਗੁਰਾਂ ਦੇ ਦਰਸ਼ਨ ਦੀਦਾਰੇ ਕਰਨ ਵਾਸਤੇ ਦਿੱਲੀ ਦੀਆਂ ਸੰਗਤਾਂ ਦਾ ਬਹੁਤ ਇਕੱਠ ਹੋ ਗਿਆ।
ਏਕਮ ਗੋ ਆ।
ਸਤਿਗੁਰਾਂ ਦੇ ਦਰਸ਼ਨ ਦੀਦਾਰੇ ਕਰ ਰਹੀਆਂ ਨੇ।
ਜੈ ਕਰ।
ਬਾਦਸ਼ਾਹ ਨੂੰ ਵੇਖ ਕੇ ਸੰਗਤਾਂ ਹੈਰਾਨ ਹੋ ਗਏ।
ਚਲੋ ਬਾਬੂ, ਗੋ ਆ।
ਇਹੋ ਜਿਹਾ ਗੁਰੂ ਜਿਹਦੇ ਦਰਸ਼ਨਾਂ ਲਈ ਚਰਨਾਂ ਵਿੱਚ।
ਏਕਮ, ਜੈ ਕਰੋ।
ਜੈ ਕਰੋ।
ਜੈ ਕਰੋ, ਜੈ ਕਰੋ, ਜੈ ਕਰੋ ਤੇ ਏਕਮ, ਵਾਹਿਗੁਰੂ ਜੀ ਕਰੋ, ਵਾਹਿਗੁਰੂ ਜੀ ਕਰੋ, ਚਲੋ, ਚਲੋ।
ਕਿ ਮਹਾਰਾਜ ਰਾਜ ਨੂੰ ਖਤਮ ਕਰਾ ਚੁੱਕੇ ਹਨ।
ਕਰਦਾ ਪਿਆ। ਚਲੋ ਜੈ ਕਰੋ, ਕਰੋ, ਕਰੋ। ਏਕਮ, ਜੈ ਕਰੋ।
ਸਤਿਗੁਰੂ ਪਾਤਸ਼ਾਹ ਜਾਣੀ ਜਾਣ ਸਨ
ਦੁਬਾਰਾ ਕਰੋ। ਜੈ ਕਰ ਜੋਤ। ਚਲੋ ਜੈ ਕਰੋ, ਜੈ ਕਰੋ ਏਕਮ,
ਕਿ ਸਤਿਗੁਰਾਂ ਦੀ ਸ਼ਹੀਦੀ ਦੇ ਵਿੱਚ ਬਹੁਤਾ ਕਿਹਦਾ ਹੱਥ ਜ਼ਿਆਦਾ ਸੀ।
ਜੈ।
ਜਾਂਦੇ ਸਨ, ਹਰ ਰੋਜ਼ ਸ਼ਿਕਾਰ ਖੇਡਦੇ ਨੇ। ਤੇ ਸਾਧ ਸੰਗਤ, ਇੱਥੇ ਇੱਕ ਸ਼ੇਰਨੀ ਦਾ ਸ਼ਿਕਾਰ ਮਹਾਰਾਜ ਡੰਡੇ ਨਾਲ ਕਰਵਾ ਦਿੱਤਾ ਸੀ। ਭਾਈ ਭੱਲਣ ਅਣਘੜਿਆ ਡੰਡਾ ਹੱਥ ਵਿੱਚ ਰੱਖਦੇ ਸਨ ਗੁਰੂ ਦਾ ਸਿੱਖ, ਤੇ ਖੇਸ ਮੋਢੇ ਤੇ ਰੱਖਣਾ। ਤੇ ਜਦੋਂ ਮਹਾਰਾਜ ਸ਼ਿਕਾਰ, ਮਹਾਰਾਜ ਦੀਆਂ ਸ਼ਹੀਦੀ ਦੀਆਂ ਗੱਲਾਂ ਤੇ ਸ਼ਿਕਾਰ ਖੇਡਦੇ ਹੋਏ ਜਾਣੇ ਸਿੱਖੀ ਦੀਆਂ ਗੱਲਾਂ ਤੇ ਮਹਾਰਾਜ ਵਾਪਸ ਕਰਨ। ਇਹਨੇ ਵਿਉਂਤ ਬਣਾਈ ਹੈ। ਕਹਿੰਦੇ ਅੰਮ੍ਰਿਤ ਪਾਣੀ ਨੂੰ ਲੋਕ ਪਾਣੀ ਆਪਣੇ ਆਪ ਨੂੰ ਬਚਾਉਣ ਵਾਸਤੇ ਇੱਕ ਪਾਪੀ ਬੰਦਾ ਇੱਕ ਹੋਰ ਪਾਪ ਕਰਨ ਲੱਗਿਆ ਹੈ। ਹਲੇ ਕੋਈ ਨਹੀਂ ਜਾਣਦਾ ਕਿ ਮਹਾਰਾਜ ਆਉਣੇ ਜਾਣਾ ਕਹਿੰਦੀ ਨਾਲ ਦੀ ਗੱਲ, ਤੇ ਉਹ ਵੀ ਜਾਣਦਾ ਹੈ।
ਤੇ ਲੋ ਜੀ, ਇਹ ਆ ਅਜਾਇਬ ਘਰ। ਇੱਥੇ ਦੇਖੋ ਸਾਰੇ ਗੁਰੂਆਂ ਦੀਆਂ ਫੋਟੋਆਂ ਲੱਗੀਆਂ ਹੋਈਆਂ ਵਾਹਿਗੁਰੂ ਜੀ ਦੀਆਂ।
ਬਾਬੇ ਦਾ ਸਾਹਿਬ ਸਾਹਿਬ ਪਹੁੰਚ ਗਿਆ। ਕਹਿੰਦੇ ਇਹ ਪੌੜੀ ਪੜ੍ਹਨ ਵਾਲੀ ਹੈ।
ਤੇ ਲਓ ਜੀ, ਇੱਧਰ ਆ ਗਏ ਆਪਾਂ ਲੰਗਰ ਹਾਲ 'ਚ। ਇੱਧਰ ਲੰਗਰ ਹਾਲ ਹੈ, ਇੱਥੇ ਵਾਹਿਗੁਰੂ ਜੀ ਦਾ ਲੰਗਰ ਵਰਤਿਆ ਜਾਂਦਾ ਹੈ। ਇਹ ਗੁਰਦੁਆਰਾ ਥੜਾ ਸਾਹਿਬ, ਪਾਤਸ਼ਾਹੀ ਨੌਵੀਂ ਜੀ, ਪਿੰਡ ਝੰਗਰੇੜੀ ਸਾਹਿਬ। ਲੈ ਅੰਮ੍ਰਿਤ, ਮੇਰੀ ਵੀ ਥਾਲੀ ਬੇਟਾ। ਤੇ ਲਓ ਜੀ, ਇੱਥੇ ਲੰਗਰ ਦੀ ਸੇਵਾ ਆ ਦੇਖੋ ਜੀ। ਕਿੱਧਰ ਗਏ? ਸਤਿਗੁਰ ਕੀ ਸੇਵਾ ਸਫਲ।
ਤੇ ਲਓ ਜੀ, ਇੱਥੇ ਆਪਾਂ ਗੁਰੂ ਘਰ ਤੇ ਲੰਗਰ ਛਕ ਲਿਆ ਸੀ ਤੇ ਇੱਥੇ ਹੋ ਰਹੀ ਸੀ ਭਾਂਡਿਆਂ ਦੀ ਸੇਵਾ ਜੀ। ਆ ਦੇਖ ਲਓ, ਕਿੰਨੀਆਂ ਸੰਗਤਾਂ ਵੱਧ ਚੜ੍ਹ ਕੇ ਭਾਂਡਿਆਂ ਦੀ ਸੇਵਾ ਕਰ ਰਹੇ। ਤੇ ਗਾਇਸ, ਜਿਨ੍ਹਾਂ ਜਿਨ੍ਹਾਂ ਨੂੰ ਮੇਰਾ ਵਲੌਗ ਪਸੰਦ ਆਇਆ, ਕੀ ਕੀ ਅੱਛਾ ਲੱਗਿਆ, ਮੈਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਸਾਰੇ ਵਾਈਟੀ ਫੈਮਿਲੀ ਲਈ, ਆਪਣੇ ਪਰਿਵਾਰ ਲਈ ਮੈਂ ਅਰਦਾਸ ਕਰਦੀ ਹਾਂ, ਪਰਮਾਤਮਾ ਕਰੇ ਸਾਰਿਆਂ ਲਈ ਸੁੱਖਾਂ ਭਰੀ ਦੀਵਾਲੀ ਆਵੇ, ਹਰ ਕਿਸੇ ਦੇ ਘਰ ਵਾਹਿਗੁਰੂ ਨਗਰ ਖੇੜੇ ਖੁਸ਼ੀਆਂ ਦੇਵੇ। ਤੇ ਆ ਦੇਖ ਲਓ ਜੀ, ਭਾਂਡਿਆਂ ਦੀ ਸੇਵਾ ਲੱਗੀ ਹੋਈ ਹੈ, ਠੀਕ ਹੈ ਜੀ। ਕੌਣ ਕੌਣ ਮੇਰੀ ਕਿੱਥੋਂ ਕਿੱਥੋਂ ਵੀਡੀਓ ਦੇਖ ਰਹੇ ਹੋ, ਮੈਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਓ, ਬਹੁਤ ਵਧੀਆ ਲੱਗਦਾ। ਪਰਮਾਤਮਾ ਕਰੇ ਇੱਦਾਂ ਹੀ ਚੜ੍ਹਦੀ ਕਲਾ 'ਚ ਰਹੋ, ਖੁਸ਼ ਰਹੋ, ਪਿਆਰੇ ਪਿਆਰੇ ਕਮੈਂਟ ਦਿਓ, ਲਾਈਕ ਦਿਓ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਜਿਹੜੇ ਕਿ ਨਿਊ ਹੈ। ਜੇਕਰ ਵੀਡੀਓ ਵਧੀਆ ਲੱਗਦੀ ਹੈ ਤੇ ਸ਼ੇਅਰ ਕਰਿਓ।
ਲੋ ਗਾਇਸ, ਇਹ ਲੰਗਰ ਹਾਲ ਹੈ।
ਆ ਦੇਖੋ ਜੀ, ਇਹ ਲੰਗਰ ਹਾਲ ਹੈ, ਇੱਥੇ ਦੇਖੋ ਆਟਾ ਗੁੱਝ ਰਿਹਾ।
ਇੱਥੇ ਬੀਬੀਆਂ ਦੇਖੋ ਆਟਾ ਗੁੰਨ ਰਹੀਆਂ, ਇੱਥੇ ਪੇੜੇ ਬਣਾ ਰਹੇ ਆ।
ਲੰਗਰ ਦੇ ਵਿੱਚ ਮੈਂ ਵੜ ਗਈ ਸੀ, ਮੈਂ ਕਿਹਾ ਚਲੋ ਮੈਂ ਵੀ ਵੀਡੀਓ ਬਣਾਉਣਾ, ਤੇ ਇੱਥੇ ਬੀਬੀਆਂ ਲੱਗੀਆਂ ਹੋਈਆਂ ਲੰਗਰ ਬਣਾਉਣ।
ਠੀਕ ਹੈ ਜੀ। ਇੱਧਰ ਦੇਖੋ ਜੀ, ਪ੍ਰਸਾਦੇ ਬਣ ਰਹੇ, ਬੀਬੀਆਂ ਲੱਗੀਆਂ ਹੋਈਆਂ।
ਆ ਦੇਖੋ ਲੋ, ਤਵੀਆਂ ਲਾਈਆਂ ਹੋਈਆਂ ਤੇ ਤੰਦੂਰ ਦੀਆਂ ਵੀ ਬਾਤ ਹੋਈ ਸੀ ਬਾਹਰ, ਤੇ ਮੈਂ ਕਿਹਾ ਚਲੋ ਮੈਂ ਇੱਥੇ ਦੀ ਵੀਡੀਓ ਬਣਾਵਾਂ।
ਆ ਦੇਖੋ ਜੀ,
ਤੇ ਆ ਦੇਖੋ ਜੀ, ਲੰਗਰ ਬਣਦਾ ਪਿਆ, ਗਰਮਾ ਗਰਮ ਪ੍ਰਸ਼ਾਦੇ।
ਬੀਬੀਆਂ ਲਾਈਆਂ ਹੋਈਆਂ, ਰੋਟੀਆਂ ਬਣਾ ਰਹੀਆਂ।
ਆ ਜਾਓ ਜਿੰਨੇ ਜਿਹਨੂੰ ਕਿਹਨੂੰ ਕਿਹਨੂੰ ਵਧੀਆ ਲੱਗਦਾ ਹੈ ਨਾ। ਤੇ ਮੱਸਿਆ ਅਗਲੇ ਦਿਨ ਮਨਾਈ ਗਈ ਸੀ ਤੇ ਅੱਜ ਤੁਹਾਨੂੰ ਪਤਾ ਬੰਦੀ ਛੋੜ ਦਿਵਸ ਹੈ, ਤੇ ਹੁਣੇ ਮੈਂ ਐਡਿਟ ਕੀਤੀ ਸੀ, ਮੈਂ ਕਿਹਾ ਚਲੋ ਮੈਂ ਨਾਲੇ ਵੀਡੀਓ ਪਾ ਦਾਂਗੀ, ਚਾਹੇ ਲੇਟ ਹੋ ਜੇ ਪਾਉਂਗੀ ਜ਼ਰੂਰ, ਠੀਕ ਹੈ ਜੀ। ਤੇ ਆ ਬਣ ਰਹੀ ਹੈ ਖੀਰ, ਆ ਜਾਓ ਜਿਹਨੇ ਜਿਹਨੇ ਖਾਣੀ ਹੈ। ਤੇ ਲਓ ਜੀ, ਆਪਾਂ ਦਰਸ਼ਨ ਕਰ ਲਏ, ਬਹੁਤ ਵਧੀਆ ਲੱਗਿਆ, ਚਾਹ ਵੀ ਪੀਤੀ, ਬੜੀ ਸਵਾਦ ਸੀ, ਬਹੁਤ ਸਵਾਦ ਲੰਗਰ ਸੀ। ਤੇ ਮਿਲਦੇ ਆ ਕੱਲ੍ਹ ਤੁਹਾਨੂੰ ਨਵੇਂ ਵਲੋਗ ਵਿੱਚ। ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ, ਚੜ੍ਹਦੀ ਕਲਾ।